ਇਸ ਵੇਲੇ ਅਸੀਂ ਘੋਨੇਵਾਲ ਉਸ ਜਗ੍ਹਾ ਤੇ ਖੜੇ ਆ ਜਿੱਥੋਂ ਰਾਵੀ ਦਰਿਆ ਟੁੱਟ ਕੇ ਪਿਆ ਸੀ, ਜਿਹਦੇ ਨਾਲ ਪੂਰਾ ਮਾਝਾ ਰੁੜ੍ਹ ਚੱਲਿਆ ਸੀ। ਸੋ ਉਸ ਜਿਹੜਾ ਦਰਿਆ ਜਿਹਦੇ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਇਲਾਕੇ ਦਾ, ਉਹਦੀ ਅੱਜ ਜਿਹੜੀ ਸੇਵਾ ਆ, ਕਿਉਂਕਿ ਸਰਕਾਰ ਹੱਥ ਖੜੇ ਕਰ ਗਈ ਆ, ਗੁਰੂ ਕੇ ਬਾਗ ਵਾਲੇ ਬਾਬਾ ਜੀ ਸਤਨਾਮ ਸਿੰਘ, ਬਾਬਾ ਜੀ ਕਿਰਪਾਲ ਸਿੰਘ ਦੀ ਰਹਿਨੁਮਾਈ ਦੇ ਹੇਠ ਹੋ ਰਹੀ ਹੈ ਔਰ ਸੰਗਤ ਨੇ ਪੂਰਾ ਜੋਸ਼ ਹੈ, ਕਿਉਂਕਿ ਮਹਾਂਪੁਰਸ਼ ਗੁਰੂ ਕੇ ਬਾਗ ਵਾਲੇ ਹਮੇਸ਼ਾ ਹੀ ਲੋਕ ਸੇਵਾ ਸਮਾਜ 'ਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਸਾਡੇ ਵੀ ਅੱਜ ਰਾਜਾ ਵੜਿੰਗ ਜੀ ਪ੍ਰਧਾਨ ਜੀ ਆਏ ਸੀ, ਸਾਡੇ ਭੂਪੇਸ਼ ਬਘੇਲ ਜੀ ਸਾਬਕਾ ਸੀਐਮ ਛੱਤੀਸਗੜ੍ਹ, ਇੰਚਾਰਜ ਪੰਜਾਬ ਦੇ ਤੇ ਸਮੁੱਚੀ ਸਾਡੀ ਪਾਰਟੀ ਕਾਂਗਰਸ ਜੋ ਤਿਲ ਫੁੱਲ ਉਹ ਵੀ ਦੇ ਕੇ ਗਏ ਆ ਔਰ ਸਾਨੂੰ ਵੀ ਉਹਨਾਂ ਨੇ ਹੁਕਮ ਕੀਤਾ ਕਿ ਤਗੜੇ ਹੋ ਕੇ ਬੰਨ੍ਹ ਬੱਝਣ ਤੱਕ ਅਸੀਂ ਪੂਰੀ ਸੇਵਾ ਨਿਭਾਉਣੀ ਹੈ। ਮੇਰੀ ਹਰ ਸੰਗਤ ਜਿਹੜੀ ਸੁਣਦੀ ਹੈ, ਉਹ ਵੱਧ ਤੋਂ ਵੱਧ ਕੇ ਸੇਵਾ ਪਾਵੇ। ਜਿੱਥੇ ਮਿੱਟੀ ਦੇ ਤੋੜੇ ਪਹੁੰਚਾਓ, ਜਿਹੜਾ ਪਹੁੰਚਾ ਸਕਦਾ ਆ। ਹੋਰ ਵੀ ਕਿਸੇ ਤਰ੍ਹਾਂ ਦੀ ਟੈਕਨੀਕਲ ਬਹੁਤ ਵੱਡੀ ਲੋੜ ਹੈ ਜੀ, ਤੇ ਸਾਨੂੰ ਸਾਰਿਆਂ ਨੂੰ ਪੰਜਾਬੀ ਤੇ ਆਪਾਂ ਇਸ ਕੰਮ ਨੂੰ ਜਾਣੇ ਜਾਂਦੇ ਆ। ਅਸੀਂ ਤੁਪਕਾ ਤੁਪਕਾ ਕਰਕੇ ਦਰਿਆ ਭਰਿਆ ਜਾਂਦਾ। ਤੇ ਥੋੜੀ ਥੋੜੀ ਸੇਵਾ ਕਾਰ ਸੇਵਾ ਦੇ ਵਿੱਚ ਸਾਰੇ ਪਾਓ ਤਾਂ ਕਿ ਇਹ ਕਰੋੜਾਂ ਅਰਬਾਂ ਰੁਪਈਆਂ ਦਾ ਬਜਟ ਆ, ਇਹ ਇਹਨਾਂ ਨੂੰ ਇਹਨਾਂ ਨੇ ਰੋਕ ਲਾਉਣੀ ਆ ਰਾਵੀ ਨੂੰ। ਤੇ ਜਦੋਂ ਬਾਬੇ ਖੁੰਡਾ ਲੈ ਕੇ ਰਾਵੀ ਦੇ ਅੱਗੇ ਖਲੋ ਜਾਣਗੇ ਤੇ ਰੋਕ ਲੱਗਣੀ ਤੈਅ ਆ। ਬੋਲੇ। ਤੇ ਮੇਰਾ ਐਨਆਰਆਈ ਭਰਾਵਾਂ ਨੂੰ ਬੇਨਤੀ ਆ, ਜਿਹੜੇ ਜਿਹੜੇ ਵੀ ਅਜਨਾਲੇ ਇਲਾਕੇ ਨਾਲ ਸੰਬੰਧ ਰੱਖਦੇ ਆ, ਆਪਣੇ ਪਿੰਡਾਂ 'ਚ ਸੇਵਾ ਭੇਜ ਕੇ ਸਿੱਧੀ ਸੇਵਾ ਭੇਜੋ ਬਾਬਾ ਜੀ ਨੂੰ, ਤਾਂ ਕਿ ਹੁਣ ਇਹ ਜੇ ਇਹਨਾਂ ਦੇ ਬੀੜਾ ਸਰਕਾਰ ਨੇ ਪਾ ਦਿੱਤਾ, ਸਾਡਾ ਫਰਜ਼ ਬਣਦਾ ਥੰਮ ਬਣ ਕੇ ਹੁਣ ਨਾਲ ਖਲੋ ਜਾਈਏ ਤੇ ਇਹਨੂੰ ਇੱਕ ਵਾਰੀ ਚਾਲੂ ਕਰਕੇ ਦਈਏ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਸੰਗਤ ਦਾ ਧੰਨਵਾਦ ਹੈ ਜਿਹੜੀ ਇਹਨਾਂ ਜਿਹੜਾ ਵੱਡਾ ਕੰਮ।